Punjabiyat Di Awaaz ਵਿੱਚ ਤੁਹਾਡਾ ਸਵਾਗਤ ਹੈ। ਸਰਕਾਰੀ ਵਿਭਾਗ ਵਿੱਚ ਇੱਕੀ ਸਾਲ ਦੀ ਨੌਕਰੀ ਦੌਰਾਨ ਕੱਚਾ ਹੀ ਰਿਟਾਇਰ ਹੋਇਆ ਇੱਕ ਡਰਾਈਵਰ। ਮਾੜੀਆਂ ਸਰਕਾਰਾਂ ਦੀ ਨਾਕਾਮੀ ਕਰਕੇ ਅੱਜ ਖਾਲੀ ਹੱਥ ਘਰ ਨੂੰ ਜਾਣ ਲਈ ਹੋਇਆ ਮਜਬੂਰ। ਅੱਜ ਬਠਿੰਡਾ ਡਿਪੂ ਵਿੱਚੋਂ ਪਿਛਲੇ ਇੱਕੀ ਸਾਲ ਬਤੌਰ ਡਰਾਈਵਰੀ ਨੌਕਰੀ ਕਰਨ ਤੋਂ ਬਾਅਦ ਇੱਕ ਮੁਲਾਜ਼ਮ ਕੱਚਾ ਰਿਟਾਇਰ ਹੋ ਕੇ ਖਾਲੀ ਹੱਥ ਘਰ ਨੂੰ ਜਾਣ ਲਈ ਮਜਬੂਰ ਹੋ ਕੇ ਨਿਕਲਿਆ। ਮਾੜੀਆਂ ਸਰਕਾਰਾਂ ਦੀ ਨਾਕਾਮੀ ਕਾਰਨ ਇਹ ਡਰਾਈਵਰ ਸੰਨ ਦੋ ਹਜ਼ਾਰ ਪੰਜ ਵਿੱਚ ਠੇਕੇਦਾਰੀ ਸਿਸਟਮ ਤਹਿਤ ਭਰਤੀ ਹੋਇਆ ਅਤੇ ਇੱਕੀ ਸਾਲ ਦੇ ਸਫ਼ਰ ਦੌਰਾਨ ਕਿਸੇ ਵੀ ਸਰਕਾਰ ਨੇ ਇਸ ਦੀ ਸਾਰ ਨਹੀਂ ਲਈ ਅਤੇ ਅਖੀਰ ਵਿੱਚ ਅੱਜ ਕੱਚਾ ਹੀ ਰਿਟਾਇਰ ਹੋ ਗਿਆ। ਅੱਜ ਤੋਂ ਬਾਅਦ ਇਸ ਮੁਲਾਜ਼ਮ ਦਾ ਪੀਆਰਟੀਸੀ ਨਾਲ ਕੋਈ ਵਾਹ ਵਾਸਤਾ ਨਹੀਂ ਰਿਹਾ ਅਤੇ ਨਾ ਹੀ ਕੋਈ ਬਕਾਇਆ ਅਤੇ ਨਾ ਹੀ ਪੈਨਸ਼ਨ ਅਤੇ ਨਾ ਹੀ ਹੋਰ ਸਰਕਾਰੀ ਭੱਤੇ ਤੋਂ ਵਾਂਝਾ ਇਹ ਵਰਕਰ ਹੁਣ ਬੇਬੱਸ ਹੋ ਕੇ ਘਰ ਜਾਣ ਲਈ ਮਜਬੂਰ ਹੋ ਕੇ ਰਹਿ ਗਿਆ ਹੈ। ਬਠਿੰਡਾ ਡਿਪੂ ਦੇ ਪ੍ਰਧਾਨ ਕੁਲਵੰਤ ਸਿੰਘ ਮਨਹੇਸ ਨੇ ਇਸ ਮੌਕੇ ਸਰਕਾਰਾਂ ਦੀ ਨਿਖੇਧੀ ਕਰਦਿਆਂ ਕਿ ਹਰ ਮਹੀਨੇ ਸਾਡੇ ਵਿਭਾਗ ਵਿੱਚੋਂ ਇੱਕ ਡਰਾਈਵਰ ਜਾਂ ਕੰਡਕਟਰ ਕੱਚਾ ਰਿਟਾਇਰ ਹੁੰਦਾ ਹੋ ਰਿਹਾ ਹੈ ਅਤੇ ਦੂਸਰੇ ਪਾਸੇ ਆਮ ਲੋਕਾਂ ਦੀ ਚੁਣੀ ਹੋਈ ਮਾਨ ਸਰਕਾਰ ਵੱਡੇ ਪੱਧਰ ਤੇ ਬੋਰਡ ਲਾ ਕੇ ਲੋਕਾਂ ਨੂੰ ਗੁੰਮਰਾਹ ਕਰ ਰਹੀ ਹੈ। ਅਸੀਂ ਹਜ਼ਾਰਾਂ ਦੀ ਗਿਣਤੀ ਵਿੱਚ ਨੌਜਵਾਨ ਬੇਰੁਜ਼ਗਾਰ ਹੋ ਚੁੱਕੇ ਹਾਂ ਅਤੇ ਸਰਾਸਰ ਹੋ ਚੁੱਕੇ ਹਾਂ, ਜੋ ਸਰਾਸਰ ਇੱਕ ਅਫਵਾਹ ਹੈ। ਸੱਚ ਤਾਂ ਇਹ ਹੈ ਕਿ ਇਹ ਸਰਕਾਰਾਂ ਨੇ ਪਹਿਲੀਆਂ ਸਰਕਾਰਾਂ ਵਾਂਗ ਲੋਕਾਂ ਨੂੰ ਗੁੰਮਰਾਹ ਕਰ ਰਹੀ ਹੈ ਤੇ ਹਰ ਫਰੰਟ ਤੇ ਫੇਲ ਹੁੰਦੀ ਜਾ ਰਹੀ ਹੈ। ਦੇਖਦੇ ਹਾਂ ਪੂਰਾ ਮਾਮਲਾ, ਜੁੜੇ ਰਹੋ Punjabiyat Di Awaaz ਦੇ ਨਾਲ। ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਕਰਨਾ ਨਾ ਭੁੱਲੋ ਤਾਂ ਕਿ ਹਰ ਖਬਰ ਪਹਿਲ ਦੇ ਆਧਾਰ ਤੇ ਤੁਹਾਡੇ ਤੱਕ ਪਹੁੰਚ ਸਕੇ।
ਹਾਂਜੀ ਵੀਰ ਜੀ, ਕੀ ਨਾਮ ਹੈ?
ਮੇਰਾ ਨਾਮ ਕੁਲਵੰਤ ਸਿੰਘ ਹੈ, ਪ੍ਰਧਾਨ ਪਨਬੱਸ ਪੀਆਰਟੀਸੀ ਕੰਡਕਟਰ ਵਰਕਰ ਯੂਨੀਅਨ ਪੱਚੀ ਬਟਾ ਗਿਆਰਾਂ। ਅੱਜ ਸਾਡਾ ਸਾਥੀ ਸ਼ਿੰਦਰਪਾਲ ਸਿੰਘ ਸੀਬੀਐਫ ਦਸ, ਜੋ ਲਗਭਗ ਇੱਕੀ ਸਾਲ ਵਿਭਾਗ ਦੇ ਵਿੱਚ ਸਰਕਾਰੀ ਬੱਸ ਤੇ ਡਿਊਟੀ ਕਰਨ ਤੋਂ ਬਾਅਦ ਅੱਜ ਕੱਚਾ ਰਿਟਾਇਰ ਹੋ ਗਿਆ। ਅਠਵੰਜਾ ਸਾਲ ਦੀ ਉਮਰ ਪੂਰੀ ਹੋਣ ਤੋਂ ਬਾਅਦ ਤਾਂ ਕਿਸੇ ਵੀ ਸਰਕਾਰ ਵੱਲੋਂ ਕੋਈ ਅੱਜ ਰਿਟਾਇਰਮੈਂਟ ਤੇ ਕੋਈ ਪੰਜ ਰੁਪਏ ਦਾ ਕੋਈ ਭੱਤਾ, ਕੋਈ ਪੈਨਸ਼ਨ, ਕੁਝ ਨਹੀਂ, ਖਾਲੀ ਹੱਥ ਜਾ ਰਿਹਾ ਹੈ। ਸਿਰਫ ਮੁਲਾਜ਼ਮਾਂ ਵੱਲੋਂ ਜੇ ਕੋਈ ਕੋਈ ਪੰਜ ਦਸ ਹਜ਼ਾਰ ਰੁਪਇਆ ਇਕੱਠਾ ਕਰਕੇ ਉਹਦੀ ਮਦਦ ਕੀਤੀ ਗਈ ਤਾਂ ਉਹ ਜ਼ਰੂਰ ਆਪਸੀ ਸਾਡਾ ਭਾਈਚਾਰਾ ਹੈ। ਔਰ ਸਰਕਾਰ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਸਹਾਇਤਾ ਨਹੀਂ। ਸਾਥੀ ਬਹੁਤ ਜ਼ਿਆਦਾ ਬਿਮਾਰ ਏ, ਇਸ ਤੋਂ ਬਾਅਦ ਆਪਦੇ ਪਰਿਵਾਰ ਦਾ ਜਾਂ ਆਪਦਾ ਪਾਲਣ ਪੋਸ਼ਣ ਕਿਵੇਂ ਕਰੇਗਾ? ਸਰਕਾਰ ਨੂੰ ਇਸ ਚੀਜ਼ ਦੀ ਕੋਈ ਚਿੰਤਾ ਨਹੀਂ। ਸਾਡੇ ਵਿਭਾਗ ਦੇ ਵਿੱਚ ਲਗਭਗ ਵੀਹ ਬਾਈ ਸਾਲਾਂ ਤੋਂ ਕੋਈ ਵੀ ਮੁਲਾਜ਼ਮ ਰੈਗੂਲਰ ਨਹੀਂ ਹੋਇਆ। ਅਠਾਰਾਂ ਵੀਹ ਸਾਲਾਂ ਤੋਂ ਕੱਚੇ ਨਿਗੁਣੀਆਂ ਤਨਖਾਹਾਂ ਤੇ ਕੰਮ ਕਰਦੇ ਆ ਰਹੇ ਨੇ। ਅਸੀਂ ਪਹਿਲੀਆਂ ਸਰਕਾਰਾਂ ਨੂੰ ਚੱਲਦਾ ਕਰਕੇ ਬੜੇ ਜੋਸ਼ ਦੇ ਨਾਲ ਪੰਜਾਬ ਦੇ ਵਿੱਚ ਆਮ ਆਦਮੀ ਦੀ ਸਰਕਾਰ ਚੁਣੀ ਕਿ ਇਹ ਸਰਕਾਰ ਸਾਡੇ ਮਸਲੇ ਹੱਲ ਕਰੇਗੀ, ਪਰ ਲਗਭਗ ਦੋ ਢਾਈ ਸਾਲ ਬੀਤ ਜਾਣ ਤੋਂ ਬਾਅਦ ਵੀ ਇਹ ਸਰਕਾਰ ਨੇ ਕੋਈ ਮਸਲਾ ਹੱਲ ਨਹੀਂ ਕੀਤਾ। ਸਾਡੇ ਵਿਭਾਗ ਦੇ ਆਪਣੇ ਕਾਨੂੰਨ ਹੋਣ ਦੇ ਬਾਵਜੂਦ ਵੀ ਕੋਈ ਮੁਲਾਜ਼ਮ ਸਾਡਾ ਰੈਗੂਲਰ ਨਹੀਂ ਕੀਤਾ। ਇਸੇ ਤਰ੍ਹਾਂ ਹਰ ਮਹੀਨੇ ਸਾਡਾ ਇੱਕ ਸਾਥੀ ਜਿਹੜਾ ਉਹ ਕੱਚਾ ਰਿਟਾਇਰ ਹੋਣ ਦਾ ਜਾ ਰਿਹਾ ਹੈ। ਤਾਂ ਅਸੀਂ ਸਰਕਾਰਾਂ ਤੋਂ ਇਹੀ ਮੰਗ ਕਰਦੇ ਹਾਂ ਵੀ ਜੇਕਰ ਸਰਕਾਰਾਂ ਨੂੰ ਅਸੀਂ ਸੱਤਾ ਤੇ ਲਿਆਉਣ ਦੇ ਵਿੱਚ ਇੰਨਾ ਸਹਿਯੋਗ ਕੀਤਾ ਹੈ, ਤਾਂ ਉਹ ਸਰਕਾਰਾਂ ਸਾਡੇ ਮਸਲੇ ਹੱਲ ਕਰਨ, ਸਾਡੇ ਸਾਥੀਆਂ ਨੂੰ ਰੈਗੂਲਰ ਕਰਨ, ਸਾਡੀਆਂ ਨਿਗੂਣੀਆਂ ਤਨਖਾਹਾਂ ਦੇ ਵਿੱਚ ਵਾਧੇ ਕਰਕੇ ਸਾਨੂੰ ਸਾਡੇ ਵਿਭਾਗ ਦੇ ਵਿੱਚ ਪੱਕਾ ਕੀਤਾ ਜਾਵੇ, ਤਾਂ ਜੋ ਅਸੀਂ ਆਪਦੇ ਪਰਿਵਾਰਾਂ ਦਾ ਪਾਲਣ ਪੋਸ਼ਣ ਵਧੀਆ ਤਰੀਕੇ ਨਾਲ ਕਰ ਸਕੀਏ।
ਇੱਕ ਪਾਸੇ ਜਿਵੇਂ ਰਿਟਾਇਰਮੈਂਟ ਦੀ ਖੁਸ਼ੀ ਹੁੰਦੀ ਹੈ, ਢੋਲ ਵਜਾ ਕੇ ਆਪਾਂ ਸਾਰੇ ਜਾਂਦੇ ਹਾਂ। ਇੰਨੇ ਸਾਲ ਬਾਅਦ ਨੌਕਰੀ ਕਰਕੇ, ਉਹ ਵੀ ਰਿਸਕੀ ਨੌਕਰੀ ਕਰਕੇ, ਜੌਬ ਕਰਕੇ, ਇੱਥੇ ਹੁਣ ਦਿਲ 'ਚ ਚਲੋ ਖੁਸ਼ੀ ਹੋਣੀ ਚਾਹੀਦੀ ਹੈ, ਪਰ ਨਾਲ ਨਾਲ ਇਹ ਵੀ ਹੈਗਾ ਵੀ ਇੱਕ ਰਿਟਾਇਰਮੈਂਟ ਦਾ।
ਬਿਲਕੁਲ ਜੀ, ਇੱਕ ਸਾਨੂੰ ਇੱਕ ਬਸ ਜਿਵੇਂ ਕਹਿੰਦੇ ਨੇ ਵੀ ਇੱਕ ਰੋ ਨਹੀਂ ਸਕਦੇ ਵੀ ਕਿਵੇਂ ਬਿਆਨ ਕਰੀਏ ਵੀ ਕਿਵੇਂ ਅਸੀਂ ਲਗਭਗ ਇੱਕੀ ਸਾਲ ਇੱਕ ਬੱਸ ਦੇ ਉੱਤੇ ਡਿਊਟੀ ਕਰਕੇ, ਤੁਸੀਂ ਵੇਖਦੇ ਹੋ ਵੀ ਬੱਸਾਂ ਵੀ ਸਰਕਾਰੀ ਬੱਸਾਂ ਦਾ ਕੀ ਹਾਲ ਹੁੰਦਾ ਹੈ, ਤੇ ਇੱਕੀ ਸਾਲ ਡਿਊਟੀ ਕਰਨ ਤੋਂ ਬਾਅਦ ਅੱਜ ਖਾਲੀ ਹੱਥ ਇਸ ਵਿਭਾਗ ਦੇ ਵਿੱਚੋਂ ਸਾਥੀ ਜਾ ਰਿਹਾ ਹੈ। ਉਹਦੇ ਦਿਲ ਤੇ ਕੀ ਬੀਤ ਰਹੀ ਤੇ ਸਾਡੇ ਦਿਲ ਤੇ ਕੀ ਬੀਤ ਰਹੀ ਅਸੀਂ ਜਾਣਦੇ ਹਾਂ। ਅਸੀਂ ਆਪਦਾ ਦੁੱਖ ਜਿਹੜਾ ਬਿਆਨ ਨਹੀਂ ਕਰ ਸਕਦੇ ਵੀ ਇੱਕੀ ਸਾਲ ਨੌਕਰੀ ਕਰਨ ਤੋਂ ਬਾਅਦ ਅੱਜ ਖਾਲੀ ਹੱਥ ਅਸੀਂ ਵਿਭਾਗ ਦੇ ਵਿੱਚੋਂ ਜਾ ਰਹੇ ਹਾਂ। ਸਾਨੂੰ ਕੋਈ ਕਿਸੇ ਤਰ੍ਹਾਂ ਦੀ ਕੋਈ ਪੈਨਸ਼ਨ, ਕੋਈ ਭੱਤਾ, ਕੋਈ ਰਿਟਾਇਰਮੈਂਟ ਤੇ ਕੋਈ ਫੰਡ, ਕਿਸੇ ਤਰ੍ਹਾਂ ਦੀ ਕੋਈ ਮਦਦ ਨਹੀਂ। ਵੀ ਖੁਸ਼ੀ ਤਾਂ ਤਾਂ ਹੁੰਦੀ ਹੈ ਵੀ ਜੇਕਰ ਸਾਨੂੰ ਅੱਜ ਰਿਟਾਇਰਮੈਂਟ ਤੇ ਕੋਈ ਵੀਹ ਪੱਚੀ ਲੱਖ ਰੁਪਇਆ ਫੰਡ ਮਿਲਦਾ ਜਾਂ ਸਾਨੂੰ ਕੋਈ ਪੰਦਰਾਂ ਵੀਹ ਹਜ਼ਾਰ, ਪੱਚੀ ਹਜ਼ਾਰ ਪੈਨਸ਼ਨ ਦੀ ਉਮੀਦ ਹੁੰਦੀ ਵੀ ਹਰ ਮਹੀਨੇ ਸਾਨੂੰ ਆਪਦੇ ਘਰ ਬੈਠਿਆਂ ਸਾਡਾ ਜਿਹੜਾ ਉਹ ਵਧੀਆ ਸਾਡਾ ਪੇਟ ਪਾਲਣ ਪੋਸ਼ਣ ਹੋ ਸਕੇਗਾ। ਪਰ ਅੱਜ ਤੋਂ ਲੈ ਕੇ ਸਾਥੀ ਨੂੰ ਟੈਨਸ਼ਨ ਪੈ ਗਈ ਵੀ ਮੈਂ ਆਪਦਾ ਜਿਹੜਾ ਅੱਗੇ ਪਾਲਣ ਪੋਸ਼ਣ ਕਿਵੇਂ ਕਰਾਂਗਾ, ਆਪਦੀ ਦਵਾਈ ਦਾਰੂ ਕਿਵੇਂ ਕਰਵਾਵਾਂਗਾ। ਇਹੀ ਸਰਕਾਰਾਂ ਤੋਂ ਮੰਗ ਕਰਦੇ ਹਾਂ ਵੀ ਸਾਡੇ ਜਿਹੜੇ ਮਸਲੇ ਨੇ ਉਹ ਹੱਲ ਜਲਦ ਕੀਤੇ ਜਾਣ, ਵੀ ਸਾਨੂੰ ਵੀ ਮਜਬੂਰ ਨਾ ਕੀਤਾ ਜਾਵੇ ਸਾਨੂੰ ਧਰਨੇ ਮੁਜ਼ਾਹਰੇ ਕਰਨ ਲਈ ਜਾਂ ਹੜਤਾਲਾਂ ਕਰਨ ਲਈ।
ਐਂ ਨਹੀਂ ਲੱਗਦਾ ਜਿਵੇਂ ਕਿਸੇ ਪ੍ਰਾਈਵੇਟ ਕੰਪਨੀ ਦੀ ਜੌਬ ਕੀਤੀ, ਨੌਕਰੀ ਕੀਤੀ?
ਬਿਲਕੁਲ ਜੀ, ਇਦੋਂ ਪ੍ਰਾਈਵੇਟ ਚੰਗਾ ਹੈ ਵੀ ਜੇਕਰ ਪ੍ਰਾਈਵੇਟ ਕੰਪਨੀ ਦੇ ਵਿੱਚ ਪੰਦਰਾਂ ਵੀਹ ਸਾਲ ਨੌਕਰੀ ਕਰਨ ਤੋਂ ਬਾਅਦ ਬੰਦਾ ਰਿਟਾਇਰ ਹੁੰਦਾ ਹੈ, ਉਹਨੂੰ ਵੀ ਸੱਤ ਅੱਠ ਲੱਖ ਰੁਪਈਆ ਉਹ ਪ੍ਰਾਈਵੇਟ ਮਾਲਕ ਦਿੰਦਾ ਹੈ ਤੇ ਉਹਦੀ ਵੀ ਪੰਦਰਾਂ ਸੌ ਦੋ ਹਜ਼ਾਰ ਰੁਪਈਆ ਪੈਨਸ਼ਨ ਬਚਦਾ ਹੈ। ਪਰ ਸਾਡੇ ਵਿਭਾਗ ਦੇ ਵਿੱਚ ਤਾਂ ਅਜਿਹਾ ਵੀ ਕੁਝ ਨਹੀਂ, ਵੀ ਪ੍ਰਾਈਵੇਟ ਨਾਲੋਂ ਵੀ ਬੁਰਾ ਹਾਲ ਏ ਵੀ ਅੱਜ ਇਹਨੂੰ ਕੋਈ ਤੇ ਇੱਕ ਹਜ਼ਾਰ ਰੁਪਈਆ ਪੈਨਸ਼ਨ ਦੀ ਵੀ ਉਮੀਦ ਨਹੀਂ ਕਿਸੇ ਵੱਲੋਂ, ਵੀ ਸਰਕਾਰ ਵੱਲੋਂ ਕੋਈ ਇੱਕ ਹਜ਼ਾਰ ਰੁਪਈਆ ਨੂੰ ਪੈਨਸ਼ਨ ਵੀ ਮਿਲ ਸਕੇ, ਇਹੋ ਜਿਹਾ ਵੀ ਕੋਈ ਸਰਕਾਰ ਵੱਲੋਂ ਪ੍ਰਬੰਧ ਨਹੀਂ। ਅੱਜ ਇਹ ਰਿਟਾਇਰ ਹੋ ਗਿਆ, ਅੱਜ ਤੋਂ ਬਾਅਦ ਇਹਦਾ ਮਹਿਕਮੇ ਨਾਲ ਕੋਈ ਵਾਸਤਾ ਨਹੀਂ, ਤਾਂ ਇਹ ਆਪਦਾ ਕਮਾਵੇ ਖਾਵੇ ਜਿੱਥੋਂ ਮਰਜ਼ੀ, ਭਾਵੇਂ ਭੁੱਖਾ ਸਵੇਂ। ਸਰਕਾਰ ਨੂੰ ਜਾਂ ਵਿਭਾਗ ਨੂੰ ਇਸ ਚੀਜ਼ ਦੀ ਕੋਈ ਟੈਨਸ਼ਨ ਨਹੀਂ ਵੀ ਇਸ ਬੰਦੇ ਨੇ ਵੀਹ ਸਾਲ ਵਿਭਾਗ ਦੇ ਵਿੱਚ ਕੰਮ ਕੀਤਾ ਹੈ, ਵਿਭਾਗ ਦੀ ਆਮਦਨ ਦੇ ਵਿੱਚ ਵਾਧਾ ਕੀਤਾ ਹੈ, ਤਾਂ ਇਹਦੀ ਜਿਹੜੀ ਅਗਾਂਹ ਆਪਦੇ ਮੰਨ ਲਓ ਇਹਨੇ ਆਪਦਾ ਪੇਟ ਆਪ ਵੇਖਣਾ ਵੀ ਮੈਂ ਕਿਵੇਂ ਭਰਨਾ ਹੈ। ਸਰਕਾਰ ਨੇ ਜਾਂ ਮੈਨੇਜਮੈਂਟ ਨੇ ਇਹਦੇ ਵਿੱਚ ਕੋਈ ਧਿਆਨ ਨਹੀਂ ਉਹਨਾਂ ਦਾ।
ਕਹਿਣ ਨੂੰ ਸਰਕਾਰੀ ਕਹਿਣ ਨੂੰ।
ਹਾਂ, ਕਹਿਣ ਨੂੰ ਸਰਕਾਰੀ ਹੈ ਪਰ ਪ੍ਰਾਈਵੇਟ ਨਾਲੋਂ ਵੀ ਭੈੜਾ ਹਾਲ ਹੈ।
ਹਾਂਜੀ ਵੀਰ ਜੀ, ਕੀ ਨਾਮ ਹੈ?
ਸ਼ਿੰਦਰਪਾਲ ਸਿੰਘ ਆ ਜੀ।
ਕਿਹੜਾ ਮਹਿਕਮਾ ਸਰ?
ਸਾਡਾ ਪੀਆਰਟੀਸੀ ਦਾ ਮਹਿਕਮਾ ਜੀ।
ਅਹ ਅੱਜ ਕੀ ਗੱਲ, ਖੁਸ਼ੀਆਂ ਦਾ ਦਿਨ ਹੈਗਾ, ਹਾਰ ਪਾਈ ਜਾ ਰਿਹਾ, ਕੀ ਪ੍ਰੋਗਰਾਮ?
ਦੇਖੋ ਜੀ, ਅ, ਵੀਹ ਸਾਲ ਹੋ ਗਏ ਮੈਨੂੰ ਨੌਕਰੀ ਕਰਦੇ ਨੂੰ, ਦੋ ਹਜ਼ਾਰ ਚਾਰ ਦਾ ਭਰਤੀ ਹਾਂ ਮੈਂ, ਕੋਈ ਮੇਰੀ ਪੈਨਸ਼ਨ ਨਹੀਂ ਲੱਗੀ, ਮੈਂ ਖਾਲੀ ਹੱਥ ਜਾ ਰਿਹਾ ਜੀ।
ਕਿੰਨੀ ਦੇਰ ਸਰਵਿਸ ਕੀਤੀ?
ਅੱਜ ਦਾ ਪ੍ਰੋਗਰਾਮ
ਵੀਹ ਸਾਲ ਸਰਵਿਸ ਕਰ ਰਹੀ ਆ, ਕੀਤੀ ਆ ਜੀ ਮੈਂ ਪੀ ਆਰ ਟੀ 'ਚ।
ਕੀ ਕਹਿਣਾ ਚਾਹੁੰਦੇ ਆ ਸਰਕਾਰਾਂ ਨੂੰ?
ਮੈਂ ਤਾਂ ਸਰਕਾਰ ਨੂੰ ਇਹੀ ਕਹਿਣਾ ਚਾਹੁੰਦਾ ਕਿ ਘੱਟੋ ਘੱਟ ਸਾਡੀ ਪੈਨਸ਼ਨ ਤਾਂ ਲਾਵੇ ਜੀ। ਕੋਈ ਪੈਨਸ਼ਨ ਨਹੀਂ, ਪੈਨਸ਼ਨ ਜ਼ਰੂਰ ਲਾਵੇ ਸਰਕਾਰ ਸਾਡੀ। ਅਸੀਂ ਇਹੀ ਅਪੀਲ ਕਰਦੇ ਹਾਂ ਸਰਕਾਰ ਨੂੰ।
ਟਾਈਮ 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 ਧਰਨੇ ਵੀ ਲਾਏ ਹੋਣਗੇ, ਮੰਗਾਂ ਵੀ ਕੀਤੀਆਂ ਹੋਣਗੀਆਂ।
ਧਰਨੇ ਵੀ ਲਾਏ ਆ ਜੀ ਅਸੀਂ, ਬਹੁਤ ਧਰਨੇ ਵੀ ਲਾਏ ਆ ਤੇ ਫਿਰ ਵੀ ਸਾਡੀ ਸਰਕਾਰ ਨੇ ਕੋਈ ਗੱਲ ਨਹੀਂ ਸੁਣੀ ਗੀ। ਅਸੀਂ ਕੱਚੇ ਰਿਟਾਇਰਮੈਂਟ ਹੋ ਕੇ ਜਾ ਰਹੇ ਹਾਂ ਜੀ।
ਜਿਹੜੀ ਸਰਕਾਰ ਸੱਤਾ ਵਿੱਚ ਆਉਣ ਤੋਂ ਪਹਿਲਾਂ ਵਾਅਦਾ ਕੀਤਾ ਸੀਗਾ ਵੀ ਕੱਚੇ ਕੰਮ ਅਸੀਂ
ਤੁਸੀਂ ਆਪਦੀ
ਹਾਂ, ਪਹਿਲਾਂ ਵਾਅਦਾ ਕੀਤਾ ਜੀ ਪੱਕੇ ਕਰਾਂਗੇ, ਪੱਕੇ ਕੀਤਾ ਨਹੀਂ ਜੀ।
ਪੱਕੇ ਕਰਾਂਗੇ।
ਸਾਰੀ ਸਰਕਾਰਾਂ ਨੇ ਵਾਅਦੇ ਕੀਤੇ।
ਸਾ ਹਾਂ, ਸਾਰੀਆਂ ਸਰਕਾਰਾਂ ਲਾਰੇ ਲਾਈ ਗਈਆਂ ਜੀ।
ਤੁਸੀਂ ਸਾਰੇ ਜਿੰਨੇ ਵੀ ਪਾਰਟੀਆਂ ਨੇ, ਸਾਰੀ ਸਰਕਾਰਾਂ ਦੇਖੀਆਂ ਹੋਣਗੀਆਂ ਵੀਹ ਸਾਲ ਦੇ ਵਿੱਚ ਵਿੱਚ, ਤੇ ਕਿਸੇ ਨੇ ਤੁਹਾਡੀ ਗੱਲ ਸੁਣਵਾਈ ਮਾੜੀ ਮੋਟੀ ਵੀ ਨਹੀਂ ਕੀਤੀ?
ਹਾਂਜੀ ਹਾਂਜੀ, ਸਾਰੀਆਂ ਸਰਕਾਰਾਂ ਵੇਖੀਆਂ ਜੀ ਮੈਂ, ਕਿਸੇ ਸਰਕਾਰ ਨੇ ਕੁਝ ਨਹੀਂ ਕੀਤਾ ਜੀ।
ਇੱਕ ਪਾਸੇ ਮੋਟੀਆਂ ਤਨਖਾਹਾਂ ਲੈਂਦੇ ਆ, ਬਾਅਦ ਚੋਂ ਰਿਟਾਇਰਮੈਂਟ ਤੇ ਵੀ ਮੋਟਾ ਪੈਸਾ ਦਿੱਤਾ ਸਰਕਾਰਾਂ ਵੱਲੋਂ ਦਿੱਤਾ ਜਾਂਦਾ। ਕਿਵੇਂ ਦੇਖਦੇ ਹੋ ਤੁਸੀਂ? ਕੱਚੇ ਲੱਗੇ ਸੀ, ਤਨਖਾਹ ਵੀ ਥੋੜੀ ਸੀਗਾ, ਰਿਟਾਇਰਮੈਂਟ ਤੇ ਵੀ ਕੁਝ ਨਹੀਂ ਮਿਲ ਰਿਹਾ।
ਆ ਸਾਡੀ ਤਨਖਾਹ ਵੀ ਬਹੁਤ ਘੱਟ ਸੀਗੀ ਜੀ ਤੇ ਹੁਣ ਰਿਟਾਇਰਮੈਂਟ ਤੇ ਵੀ ਸਾਨੂੰ ਕੁਝ ਨਹੀਂ ਮਿਲ ਰਿਹਾ ਜੀ, ਖਾਲੀ ਹੱਥੀਂ ਜਾ ਰਹੇ ਹਾਂ ਜੀ। ਸਰਕਾਰ ਨੂੰ ਸੋਚਣਾ ਚਾਹੀਦਾ ਸਾਡੇ ਬਾਰੇ, ਘੱਟੋ ਘੱਟ ਪੈਨਸ਼ਨ ਤਾਂ ਲਾਉਣ ਜੀ ਸਾਡੀ।